ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਦੱਸੋ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਚੋਣਾਂ ਤੋਂ ਬਾਅਦ ਮੁਲਾਜ਼ਮਾਂ ਨਾਲ ਕੀਤੇ ਕਿਹੜੇ ਵਾਅਦੇ ਜਿਹੜੇ ਪੂਰੇ ਕਰਨਗੇ?
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ 1 ਜੂਨ ਵੋਟਾਂ ਤੋਂ ਬਾਅਦ ਮੈਂ ਜੋ ਮੁਲਾਜ਼ਮ ਆਗੂਆਂ ਨਾਲ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ, ਜਿਹੜਾ ਕਿ ਮੁੱਖ ਵਾਅਦਾ ਇਹ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ ਲਾਗੂ ਕਰਨਾ, ਪੇ ਕਮਿਸ਼ਨ ਦਾ ਏਰੀਅਰ, ਜਿਸ ਤਰ੍ਹਾਂ ਜੋ ਡੀਏ ਦੇ ਵਿੱਚ ਦਸੰਬਰ 2023 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ 4% ਵਾਧਾ ਕੀਤਾ ਗਿਆ ਸੀ, ਭਾਵ 34% ਤੋਂ ਵਧਾ ਕੇ ਡੀਏ 38% ਕੀਤਾ ਗਿਆ ਸੀ, ਪਰ 17 ਮਹੀਨੇ ਵਾਸਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਚੁੱਪ ਆ। ਜੋ ਕਿ ਮੀਟਿੰਗ ਹੋਵੇਗੀ, ਉਸ ਵਿੱਚ ਮੁੱਖ ਮੰਗਾਂ ਹੋਣਗੀਆਂ ਵੀ ਕੀ ਤੁਸੀਂ ਪੇ ਕਮਿਸ਼ਨ ਏਰੀਅਰ ਦੇ ਰਹੇ ਹੋ ਜਾਂ ਪੁਰਾਣੀ ਪੈਨਸ਼ਨ ਲਾਗੂ ਕਰ ਰਹੇ ਹੋ ਜਾਂ ਡੀਏ ਦੇ ਕਿਸ਼ਤਾਂ ਵਿੱਚ ਵਾਧਾ ਕਰ ਰਹੇ ਹੋ, ਕਿਉਂਕਿ 232 ਮਹੀਨੇ ਦਾ ਬਕਾਇਆ ਹੈ ਪੰਜਾਬ ਸਰਕਾਰ ਵੱਲ, ਪਰ ਪੰਜਾਬ ਸਰਕਾਰ ਚੁੱਪ ਆ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਕਿ ਮੈਂ ਇਹਨਾਂ ਦੇ ਅੱਗੇ ਜੋ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਨੂੰ ਬਹੁਤ ਸਮਾਂ ਹੋ ਚੁੱਕਿਆ, ਅਜੇ ਤੱਕ ਇੱਕ ਵੀ ਕੰਮ ਪੱਕਾ ਨਹੀਂ ਕੀਤਾ। ਹਾਂਜੀ ਮੈਡਮ ਜੀ, ਤੇ ਮੈਡਮ ਜੀ ਸਾਨੂੰ ਦੱਸੋ ਵੀ ਜਿਹੜੇ ਮੁਲਾਜ਼ਮ ਕਿਹੜੀਆਂ ਮੁੱਖ ਮੰਗਾਂ ਹਨ ਜਿਸ ਕਰਕੇ ਮੁਲਾਜ਼ਮ ਰੋਸ ਪ੍ਰਦਰਸ਼ਨ ਕਰ ਰਹੇ ਹਨ? ਹਾਂਜੀ ਮੈਡਮ ਜੀ।
ਜਿਸ ਤਰ੍ਹਾਂ ਕਿ ਡੀਏ ਦੀਆਂ ਜਿਹੜੇ 12% ਡੀਏ ਦੀਆਂ ਤਿੰਨ ਕਿਸ਼ਤਾਂ ਪੈਂਡਿੰਗ ਚੱਲ ਰਹੀਆਂ ਨੇ, ਡਿਊ ਚੱਲ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ 5.5 ਸਾਲਾਂ ਦਾ ਬਕਾਇਆ ਅਤੇ ਓਪੀਐਸ ਦੇ ਨਾਲ ਨਾਲ ਜਿਹੜਾ 15% ਦਾ ਲਾਭ ਨੂੰ ਲੈ ਕੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਇਸ ਦੇ ਨਾਲ ਹੀ ਜਿਹੜਾ ਹੈ ਕੇਂਦਰ ਸਰਕਾਰ ਦੇ ਜਿਹੜੇ ਟਾਈਮ ਤੇ ਬੰਦ ਕੀਤੇ ਗਏ ਸੀ 37 ਤਰ੍ਹਾਂ ਦੇ ਭੱਤਿਆਂ ਨੂੰ ਬਹਾਲ ਕਰਨਾ, ਨਿਯਮ 1972 ਦੇ ਅਨੁਸਾਰ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ, ਜਿਹੜਾ ਮੁਲਾਜ਼ਮਾਂ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਜਿਸ ਕਰਕੇ ਧਰਨੇ ਮੁਜ਼ਾਹਰੇ ਮੁਲਾਜ਼ਮਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ ਇਹ। ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ।
ਹਾਂਜੀ, ਬੋਲੋ ਜੀ।
ਹਾਂਜੀ ਸਰ, ਜਿਸ ਤਰ੍ਹਾਂ ਕਿ 17/7/2020 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਜ਼ਰੂਰੀ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮ 17/7/2020 ਤੋਂ ਭਰਤੀ ਹੋਏ ਆ, ਉਹਨਾਂ ਵਾਸਤੇ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਜ਼ਰੂਰੀ ਸੀ, ਪਰ ਪੰਜਾਬ ਸਰਕਾਰ ਮੁਲਾਜ਼ਮਾਂ ਨਾਲ ਧੱਕਾ ਕਰ ਰਹੀ ਆ। ਜੋ 17/7/2020 ਤੋਂ ਭਰਤੀ ਹੋਏ ਮੁਲਾਜ਼ਮ ਆ, ਉਹਨਾਂ ਨੂੰ ਸੱਤਵਾਂ ਪੇ ਲਾਗੂ ਕਰ ਰਹੀ ਆ, ਪਰ ਭੱਤੇ ਪੰਜਾਬ ਸਰਕਾਰ ਦੇ। ਇੱਕ ਹਾਸੋਹੀਣੀਆਂ ਗੱਲਾਂ ਕਰ ਰਹੀ ਆ, ਜਿਸ ਕਰਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਹੈ ਕਿ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਜੇਕਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਉੱਪਰ ਛੇਵਾਂ ਪੇ ਲਾਗੂ ਹੁੰਦਾ ਜੋ 17/7/2020 ਤੋਂ ਭਰਤੀ ਹੋਇਆ, ਤਾਂ ਜੋ ਮੁਲਾਜ਼ਮ ਹਨ ਉਹਨਾਂ ਦੀ ਤਨਖਾਹ ਵਿੱਚ 1000 ਰੁਪਇਆ ਵਾਧਾ ਹੋਊਗਾ। ਹਾਂਜੀ ਮੈਡਮ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ।